ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੇ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਵਾਂਗੇ, ਜੋ ਕਿ ਮਾਲਕਾਂ ਨੇ ਵੇਚਣ ਲਈ ਕਹੀਆਂ ਹੋਣਗੀਆਂ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਮਕਾਨ, ਘਰ ਅਤੇ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਉੱਪਰ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਜਾਂ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਪੰਜ ਸੱਤ ਫੋਟੋਆਂ ਵੀ ਖਿੱਚ ਕੇ ਭੇਜ ਦਈਓ ਫਰੰਟ ਦੀਆਂ। ਇਹ ਜਗ੍ਹਾ ਜੀ ਪੰਜ ਮਰਲੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਸੀ ਪਹਿਲਾਂ ਹੀ। ਐਂਟਰੀ ਤੇ ਲੋਬੀ ਏਰੀਆ ਬਣਿਆ ਹੋਇਆ ਹੈ ਅਤੇ ਇੱਕ ਸਾਈਡ ਤੇ ਕਮਰਾ ਬਣਿਆ, ਤੁਹਾਨੂੰ ਕਮਰਾ ਸਾਰਾ ਦਿਖਾ ਦਿੰਨੇ ਆ ਜੀ। ਸਾਡੇ ਭੈਣਾਂ ਅਤੇ ਵੀਰਾਂ ਨੇ comment ਵਿੱਚ ਕਿਹਾ ਸੀ ਕਿ ਸਸਤਾ ਘਰ ਦਿਖਾਓ, ਤਾਂ ਆਪਾਂ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਸਸਤਾ ਘਰ ਲੈ ਕੇ ਆਏ ਹਾਂ ਜੀ। ਆਹ ਜੀ ਕਮਰਾ ਬਣਿਆ ਹੋਇਆ ਜੀ। ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ ਅਤੇ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ। ਕਮਰੇ ਦੇ ਨਾਲ ਹੀ ਇੱਕ ਹੋਰ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਸਾਰਾ ਕੈਮਰਾ ਘੁਮਾ ਕੇ। ਆਹ ਦੇਖੋ ਜੀ, ਆਹ ਦੂਜਾ ਕਮਰਾ ਬਣਿਆ ਹੋਇਆ। ਫਰਸ਼ ਇੱਥੇ ਸਿੰਪਲ ਬਣੇ ਹੋਏ ਹਨ ਤੇ ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ ਜੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਨੇ ਆ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਨੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਕਿ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਹਾਂ ਜੀ, ਕਿਚਨ ਬਣੀ ਹੋਈ ਹੈ ਜੀ। ਕਿਚਨ ਤੇ ਗ੍ਰਿਲ ਵੀ ਲੱਗੀ ਹੋਈ ਹੈ ਰੋਸ਼ਨੀ ਵਾਸਤੇ। ਤੇ ਹੁਣ ਤੁਹਾਨੂੰ ਸਾਰਾ ਓਪਨ ਏਰੀਆ ਵੀ ਦਿਖਾ ਦਿੰਨੇ ਆ ਜੀ। ਆਹ ਜੀ ਪੌੜੀਆਂ ਚੜ੍ਹਦੀਆਂ ਹੁਣ ਓਪਨ ਏਰੀਆ ਵਿੱਚੋਂ ਤੇ ਆ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਪੌੜੀਆਂ ਦੇ ਨੀਚੇ। ਤਾਂ ਇੱਕ ਸਾਈਡ ਤੇ ਆ ਪਰਦੇ ਦੇ ਪਿੱਛੇ ਸਟੋਰ ਰੂਮ ਬਣਾਇਆ ਹੋਇਆ ਜੀ, ਤੁਹਾਨੂੰ ਉਹ ਵੀ ਸਾਰਾ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਸਟੋਰ ਰੂਮ ਬਣਿਆ ਹੋਇਆ। ਤੁਹਾਨੂੰ ਕਿਹੜੇ ਏਰੀਏ ਵਿੱਚ ਅਤੇ ਕਿੰਨੀ ਰੇਂਜ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ comment ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਘਰਾਂ ਕੋਠੀਆਂ ਦੀ ਰੇਂਜ ਮੁਤਾਬਿਕ ਪਲੇਲਿਸਟ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਤੁਹਾਨੂੰ ਮਾਲਕਾਂ ਦਾ ਨੰਬਰ ਮੈਂ ਦੱਸ ਦਿੰਦਾ ਜੀ, ਸਕਰੀਨ ਤੇ ਤੁਹਾਨੂੰ ਸ਼ੋਅ ਹੋ ਜਾਏਗਾ। ਮਾਲਕਾਂ ਨੇ ਲਿਖ ਕੇ ਭੇਜਿਆ ਸੀਗਾ, ਤੁਹਾਨੂੰ ਮੈਂ ਸਾਰਾ ਐਡਰੈਸ ਬੋਲ ਕੇ ਦੱਸ ਦਿੰਦਾ ਵਾਂ ਜੀ। ਇਹ ਹੈ ਜੀ ਰਾਜਪੁਰਾ ਮੁਹੱਲਾ, ਨੇੜੇ ਗੁਰਦੁਆਰਾ ਤੇਗ ਬਹਾਦਰ ਜੀ, ਵੀ ਪੀ ਓ ਰਾਹੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪਿੰਨ ਇੱਕ ਸੌ ਚੁਤਾਲੀ ਪੰਜ ਸੌ ਸਤਾਰਾਂ। ਰੇਟ ਇਹਦਾ ਮਾਲਕਾਂ ਨੇ ਸੱਤ ਲੱਖ ਰੁਪਏ ਕਿਹਾ ਹੈ ਜੀ ਤੇ ਪੰਜ ਮਰਲੇ ਜਗ੍ਹਾ ਹੈ ਸ਼ਹਿਰ ਵਿੱਚ ਤੇ ਮੋਬਾਈਲ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਪੰਦਰਾਂ ਅਠਾਨਵੇਂ ਚਾਰ ਸੌ ਅਠਾਹਠ। ਮੋਬਾਈਲ ਨੰਬਰ ਦੁਬਾਰਾ ਸੁਣ ਲਓ ਜੀ, ਪਚਾਨਵੇਂ ਜ਼ੀਰੋ ਪੰਦਰਾਂ ਅਠਾਨਵੇਂ ਚਾਰ ਸੌ ਅਠਾਹਠ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।